ਫਤੇਗੜ ਚੂੜੀਆਂ ਡੇਰਾ ਰੋਡ ਪਿੰਡ ਡੋਗਰ ਤੇ ਲਾਲੇ ਨੰਗਲ ਵਿਚਕਾਰ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ ਚ ਨਸ਼ੀਲਾ ਕੈਮੀਕਲ ਫੜਿਆ ਇਸ ਬੰਦੀ ਐਕਸਰਸਾਈਜ਼ ਵਿਭਾਗ ਦੇ ਇਨਸਪੈਕਟਰ ਵਿਜੇ ਕੁਮਾਰ ਤੇ ਐਸਾਈ ਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਪਰ ਕਿਸੇ ਨੇ ਸੜਕ ਕੰਡੇ ਨਸ਼ੀਲੇ ਪਦਾਰਥ ਲੁਕੋ ਕੇ ਰੱਖੇ ਨੇ ਜਿਸ ਤੇ ਉਪਰ ਫਤਿਹਗੜ ਚੂੜੀਆਂ ਪੁਲਿਸ ਤੇ ਐਕਸਰਸਾਈਜ਼ ਵਿਭਾਗ ਵੱਲੋਂ ਸਾਂਝੀ ਕਾਰਵਾਈ ਕਰਦਿਆਂ 3 ਕਿਲੋਮੀਟਰ ਦੂਰੀ ਤੇ ਡੇਰਾ ਰੋਡ ਤੇ ਭਾਰੀ ਮਾਤਰਾ ਚ ਡਰਮਾਂ ਚ ਵੱਡੇ ਕੰਨਾਂ ਚ ਲੁਕੋ ਕੇ ਰੱਖਿਆ ਨਸ਼ੀਲਾ ਕੈਮੀਕਲ ਬਰਾਮਦ ਕੀਤਾ ਤੇ ਉਤਰਾ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਕੋ ਜੀ ਹਾਂਜੀ ਲਿਕਵਿਡ ਹੈ ਕੋ ਜੀ ਕਿਸ ਤਰ੍ਹਾਂ ਦਾ ਲਿਕ ਲਿਕਵਿਡ ਵਾਈਟ ਕਲਰ ਦਾ ਇਹ ਜਿਹਾ ਪਾਣੀ ਵਾਲਾ ਇਹ ਐਲਕੋਹਲ ਆ ਜਾਂ ਕੀ ਹੈ ਸ਼ਰਾਬ ਆ ਜਾਂ ਲਾਹਣ ਆ ਕੀ ਹੈ ਜੀ ਇਹ ਦੋਵੇਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਬਾਅਦ ਹੀ ਸਾਈਡ ਹੋਪਾਂਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਆਪਣਾ ਐਸਐਟ ਨੇ ਫਾਰਮ ਕਰਤਾ ਸੀਗਾ ਮੁੱਕ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅੰਦਰ ਇਸਤੇ ਅਗੇਂਸ ਕਿਤਾਇਆ ਇਹ ਇਟੋ ਸਾਹਿਬ ਵੀ ਆਏ ਸੀਗੇ ਹਾਂ ਉਹਨਾਂ ਤੋਂ ਵੀ ਆਪਣਾ ਕੋ ਕੰਮ ਸੀਗਾ ਹੋਰ ਵੀ ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕਵਿਡ ਸੀਗਾ ਜੀ ਨਹੀਂ ਹਾਲੇ ਪੁਸ਼ਟੀ ਹੋ ਗਈ ਇਹ ਲੈਬ ਟੈਸਟ ਰਿਪੋਰਟ ਦਵਾਦੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹੋ ਰਹੀ ਹੈ ਐਸਐਸਪੀ ਸਾਹਿਬ ਵੱਲੋਂ ਖੁਦ ਕੀਤੀ ਜਾ ਰਹੀ ਕਾਰਵਾਈ ਹਾਂਜੀ ਰਵਿੰਦਰ ਸਿੰਘ ਜੀ ਅੱਜ ਪਿੰਡ ਡੋਕਰ ਦੇ ਨੇੜੇ ਡੇਰਾ ਰੋਡ ਤੋਂ ਭਾਰੀ ਮਾਤਰਾ ਚ ਇੱਕ ਲਿਕਵਿਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ ਕੀ ਇਹ ਸੀ ਕੁਝ ਗ੍ਰੇਡ ਕੀਤੀ ਸੀ ਇਹ ਤੇ ਗੈਰਹੀ ਸੀ ਸਰਚ ਕੀਤਾ ਸੀ ਜੀ ਅੱਜ ਇਹਨਾਂ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਗਰੀ ਸਾਹਿਬ ਦੀ ਜੋ ਗੱਲ ਗਵਾਈ ਹੈ ਤਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣਾ ਇਹ ਤਾਂ ਜਿਹੜੀ ਅਹੀ ਨਾਕਾਬੰਦੀ ਕੀਤੀ ਸੀ ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਖੋਲਿਆ ਸੀ ਜਿਹੜੇ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ ਡੋਕਰ ਦੇ ਨਹੀਂ ਹਾਂ ਡੋਕਰ ਦੇ ਨਹੀਂ ਠੀਕ ਜਿਹੜਾ ਕੋਈ ਚੀਜ਼ ਬਰੰਦ ਕੀਤੀ ਹੈ ਉੱਥੇ ਪਹੁੰਚੋ ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕੈਨ ਸਾਡੇ ਵਾਲੇ ਕਿਤੇ ਜਿਹੜਾ ਉਹਨਾਂ ਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਕੋਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਬਾਦਦੇ ਹਨ ਉਹਦੇ ਅਨਸਾਰ ਇਹ ਕਾਰਵਾਈ ਕਰ ਰਹੇ ਗੁਰਦਾਸਪੁਰ ਤੋਂ ਲਵਪਿੰਦਰ ਸਿੰਘ ਖੁਸ਼ੀਪੁਰ ਦੀ ਰਿਪੋਰਟ ਫਤੇਗੜ ਚੂੜੀਆਂ ਡੇਰਾ ਰੋਡ ਪਿੰਡ ਡੋਗਰ ਤੇ ਲਾਲੇ ਨੰਗਲ ਵਿਸ਼ਕਾ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ ਚ ਨਸ਼ੀਲਾ ਕੈਮੀਕਲ ਫੜਿਆ ਇਸ ਬੰਦੀ ਐਕਸਰਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਤੇ ਐਸਾਈ ਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਪਰ ਕਿਸੇ ਨੇ ਸੜਕ ਕੰਡੇ ਨਸ਼ੀਲੇ ਪਦਾਰਥ ਲੁਕੋ ਕੇ ਰੱਖੇ ਨੇ ਜਿਸ ਤੇ ਉਪਰ ਫਟੇਗੜ ਚੂੜੀਆਂ ਪੁਲਿਸ ਤੇ ਐਕਸਰਸਾਈਜ਼ ਵਿਭਾਗ ਵੱਲੋਂ ਸਾਂਝੀ ਕਾਰਵਾਈ ਕਰਦਿਆਂ 3 ਕਿਲੋਮੀਟਰ ਦੂਰੀ ਤੇ ਡੇਰਾ ਰੋਡ ਤੇ ਭਾਰੀ ਮਾਤਰਾ ਚ ਡਰਮਾਂ ਚ ਵੱਡੇ ਕੰਨਾਂ ਚ ਲੁਕੋ ਕੇ ਰੱਖਿਆ ਨਸ਼ੀਲਾ ਕੈਮੀਕਲ ਬਰਾਮਦ ਕੀਤਾ ਤੇ ਉਤਰਾ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਹੈ ਕੋਈ ਜੀ ਹਾਂ ਜੀ ਲਿਕਵਿਡ ਹੈ ਕੋਈ ਜੀ ਕਿਸ ਤਰ ਲਿਕਵਿਡ ਵਾਈਟ ਕਲਰ ਦਾ ਇਹ ਜਿਹਾ ਪਾਣੀ ਵਾਲਾ ਇਹ ਐਲਕੋਹਲ ਆ ਜਾਂ ਕੀ ਹੈ ਸ਼ਰਾਬ ਆ ਜਾਂ ਲਾਹਣ ਆ ਕੀ ਹੈ ਜੀ ਇਹ ਕੋਈ ਕੁਝ ਕਹ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਵਕਤ ਡਿਸਾਈਡ ਹੋਪਾਂਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਆਪਣਾ ਐਸਐਟ ਇਹਨਾਂ ਨੇ ਫਾਰਮ ਕਰਤਾ ਸੀਗਾ ਮੁੱਕ ਤੇ ਆ ਕੇ ਉਹਨਾਂ ਨੇ ਜਿਹੜੀ ਚੋਰੀ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅਨ੍ਰਿਸ਼ ਤੇ ਅਗੇਂਸ ਕਿਤਾਇਆ ਇਹ ਇਟੋ ਸਾਹਿਬ ਹੀ ਆਏ ਸੀਗੇ ਹਾਂ ਉਹਨਾਂ ਤੋਂ ਵੀ ਆਪਣਾ ਕੋ ਕੰਮ ਸੀਗਾ ਹੋਰ ਵੀ ਪਰ ਇਹ ਵਾਲੀ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕਵਿਡ ਸੀਗਾ ਜੀ ਨਹੀਂ ਹਲੋ ਪੁਸ਼ਟੀ ਹੋ ਬਈ ਇਹ ਲੈਬ ਟੈਸਟ ਰਿਪੋਰਟ ਦਵਾਦੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹਾਂ ਹੋ ਰਹੀ ਹੈ ਐਸਐਸਪੀ ਸਾਹਿਬ ਵੱਲੋਂ ਕਰ ਦਿੱਤੀ ਹੈ ਇਹ ਕਾਰਵਾਈ ਹਾਂਜੀ ਰਵਿੰਦਰ ਸਿੰਘ ਜੀ ਅੱਜ ਪਿੰਡ ਡੋ ਕਰਦੇ ਨੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ ਚ ਇੱਕ ਲਿਕਵਿਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ ਕੀ ਇਹ ਸੀ ਤੁਜੀ ਗ੍ਰੇਡ ਕੀਤੀ ਸੀ ਇਹ ਤੇ ਗਏ ਸੀ ਸਰਜ ਕੀਤਾ ਸੀ ਜੀ ਜੀ ਅੱਜ ਇਹਨਾਂ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਫ ਦੀ ਜੋ ਗੋਗੁਈ ਹੈ ਤਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣਾ ਇਹ ਤਾਂ ਜਿਹੜੀ ਅਹੀ ਨਾਕਾਬੰਦੀ ਕੀਤੀ ਸੀ ਉਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਖੋਲਿਆ ਸੀ ਜਿਹੜੇ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ ਡੋਕਰ ਦੇ ਨਹੀਂ ਹਾਂ ਡੋਕਰ ਦੇ ਦੀ ਠੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ ਉੱਥੇ ਪਹੁੰਚੋ ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕੈਨ ਸਾਡੇ ਹਵਾਲੇ ਕੀਤੇ ਜਿਹੜਾ ਉਹਨਾਂ ਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਯਾਦਦੇ ਹਨ ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਗੁਰਦਾਸਪੁਰ ਤੋਂ ਲਵਪਿੰਦ ਸਿੰਘ ਖੁਸ਼ੀਪੁਰ ਦੀ ਰਿਪੋਰਟ